ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਮਾਰਗ ਤੇ ਪੈਂਦੇ ਇਤਿਹਾਸਕ ਤੇ ਪਵਿੱਤਰ ਸਥਾਨਾਂ ਦੇ, ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਚਰਨ ਪਾਏ। ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਸਥਿਤ ਹੈ। ਗੁਰੂ ਗੋਬਿੰਦ ਸਿੰਘ ਮਾਰਗ ਤੇ ਵੱਖ-ਵੱਖ ਬਣੇ ਸਥਾਨਾਂ ਤੇ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਆਤਮਿਕ ਲਾਹੇ ਲੈਂਦੀਆਂ ਹਨ। ਵੱਖ-ਵੱਖ ਸਥਾਨਾਂ ਤੇ ਹੁੰਦੇ ਹੋਇਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿੰਡ ਕੋਠਾ ਗੁਰੂ ਪਹੁੰਚੇ ਤੇ ਸੰਗਤਾਂ ਨਾਲ ਬਚਨ ਬਿਲਾਸ ਹੋਏ। ਇੱਥੋਂ ਗੁਰੂ ਸਾਹਿਬ ਪਿੰਡ ਮਲੂਕਾ ਚਲੇ ਗਏ, ਜਿੱਥੇ ਕੋਟ ਦੀਵਾਨੇ ਦੇ ਟੋਭੇ ਤੇ ਜਾ ਕੇ ਤੰਬੂ ਲਾਏ, ਰਾਤ ਗੁਜ਼ਾਰੀ। ਅੰਮ੍ਰਿਤ ਵੇਲੇ ਉੱਥੋਂ ਦੇ ਮਾਲਕ ਦੀਵਾਨਾ, ਜੋ ਸਿਰ ਮੂੰਹ ਤੋਂ ਮੁੰਡਤ ਸੀ, ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਇਆ। ਪਹਿਰੇ ਵਾਲੇ ਸਿੱਖਾਂ ਨੇ ਉਸ ਨੂੰ ਬਹੁਤ ਸਮਝਾਇਆ ਕਿ ਅਜੇ ਦਰਸ਼ਨਾਂ ਦਾ ਵੇਲਾ ਨਹੀਂ, ਪਰ ਉਸਨੇ ਇੱਕ ਮੰਨੀ। ਜਦੋਂ ਧੱਕੇ ਨਾਲ ਗੁਰੂ ਸਾਹਿਬ ਦੇ ਤੰਬੂ ਵਿੱਚ ਵੜਨ ਲੱਗਾ ਤਾਂ ਪਹਿਰੇਦਾਰ ਭਾਗੂ ਸਿੰਘ ਨੇ ਸ੍ਰੀ ਸਾਹਿਬ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ। ਉਹ ਬੇਹੋਸ਼ ਹੋ ਗਿਆ ਤੇ ਸਾਰੀ ਰਾਤ ਇੱਕ ਥਾਂ ਤੇ ਪਿਆ ਰਿਹਾ। ਸਵੇਰੇ ਜਦੋਂ ਦਿਨ ਚੜ੍ਹਿਆ, ਹੋਸ਼ ਆਈ ਤਾਂ ਬੋਲਿਆ ਕਿ ਭਾਈ ਸਿੱਖੋ, ਮੇਰੇ ਥੋੜ੍ਹੇ ਸਵਾਸ ਹਨ, ਸੋ ਕਿਰਪਾ ਕਰਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾ ਦਿਓ ਤਾਂ ਜੋ ਮੈਂ ਦੇਹ ਛੱਡ ਜਾਵਾਂ। ਇਹ ਗੱਲਬਾਤ ਸੁਣ ਕੇ ਗੁਰੂ ਸਾਹਿਬ ਤੰਬੂ ਤੋਂ ਬਾਹਰ ਆ ਗਏ ਤੇ ਉਸ ਦੇ ਸਾਹਮਣੇ ਖੜ੍ਹੇ ਹੋ ਗਏ। ਦੀਵਾਨੇ ਨੇ ਮੱਥਾ ਟੇਕਿਆ, ਗੁਰੂ ਸਾਹਿਬ ਦੇ ਚਰਨ ਚੁੰਮੇ ਤੇ ਆਖਿਆ ਕਿ ਗੁਰੂ ਸਾਹਿਬ ਜੀ, ਮੈਨੂੰ ਸੱਚਖੰਡ ਵਿੱਚ ਨਿਵਾਸ ਬਖਸ਼ੋ, ਮੇਰੀ ਕੋਈ ਹੋਰ ਇੱਛਾ ਨਹੀਂ। ਉਸਨੇ ਕਿਹਾ ਕਿ ਧੰਨ ਭਾਗ ਮੇਰੇ ਹਨ ਕਿ ਤੁਸੀਂ ਮੇਰੇ ਅਖੀਰਲੇ ਸਮੇਂ ਦਰਸ਼ਨ ਬਖਸ਼ੇ ਹਨ। ਗੁਰੂ ਸਾਹਿਬ ਨੇ ਉਸ ਦੀ ਸ਼ਰਧਾ ਦੇਖ ਕੇ ਉਸਦੇ ਸਿਰ ਤੇ ਹੱਥ ਫੇਰਿਆ ਤੇ ਗੁਰੂ ਜੀ ਦਾ ਧਿਆਨ ਧਰਦੇ ਹੋਏ ਦੀਵਾਨੇ ਨੇ ਦੇਹ ਤਿਆਗੀ। ਗੁਰੂ ਸਾਹਿਬ ਨੇ ਇਸ ਜਗ੍ਹਾ ਨੂੰ ਤਰਨ ਦਾ ਵਰ ਦਿੱਤਾ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਤਾਰੂਆਣਾ ਸਾਹਿਬ ਰੱਖਿਆ ਗਿਆ ਹੈ ਤੇ ਜਿੱਥੇ ਸੰਗਤਾਂ ਵੱਖ-ਵੱਖ ਥਾਵਾਂ, ਇਲਾਕਿਆਂ ਤੋਂ ਇਸ ਸਥਾਨ ਤੇ ਪਹੁੰਚ ਕੇ ਦਰਸ਼ਨ ਦੀਦਾਰੇ ਕਰਦੀਆਂ ਹਨ ਤੇ ਆਪਣਾ ਜੀਵਨ ਸਫਲ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।